ਇੱਕ ਪੱਤਰਕਾਰ ਕੁੜੀ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਦਿਮਾਗ ਵੀ ਬਾਹਰ ਕੱਢ ਦਿੱਤਾ ਗਿਆ, ਉਹਦੀਆਂ ਪਸਲੀਆਂ ਤੋੜ ਦਿੱਤੀਆਂ ਗਈਆਂ, ਬਿਜਲੀ ਝਟਕਿਆਂ ਦੇ ਨਿਸ਼ਾਨ ਪਾਏ ਗਏ। ਇੰਨਾ ਅਣਮਨੁੱਖੀ ਤਸ਼ੱਦਦ ਕੀਤਾ ਗਿਆ ਕਿ ਸ਼ਰਮ ਦੇ ਨਾਲ ਜਿਹੜਾ ਸਿਰ ਹੈ ਉਹ ਝੁਕ ਜਾਂਦਾ। ਬਹੁਤ ਹੀ ਮੰਦਭਾਗੀ ਖਬਰ ਹੈ ਕਿ ਇੱਕ ਪੱਤਰਕਾਰ ਕੁੜੀ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਪੱਤਰਕਾਰ ਕੁੜੀ ਦਾ ਦਿਮਾਗ ਵੀ ਬਾਹਰ ਕੱਢ ਦਿੱਤਾ ਗਿਆ, ਉਹਦੀਆਂ ਪਸਲੀਆਂ ਤੋੜ ਦਿੱਤੀਆਂ ਗਈਆਂ, ਸਰੀਰ ਦੇ ਉੱਪਰ ਬਿਜਲੀ ਝਟਕਿਆਂ ਦੇ ਨਿਸ਼ਾਨ ਪਾਏ ਗਏ। ਇੰਨਾ ਅਣਮਨੁੱਖੀ ਤਸ਼ੱਦਦ ਕੀਤਾ ਗਿਆ ਕਿ ਸ਼ਰਮ ਦੇ ਨਾਲ ਜਿਹੜਾ ਸਿਰ ਹੈ ਉਹ ਝੁਕ ਜਾਂਦਾ। ਬੇਸ਼ੱਕ ਅੱਜ ਜਿਹੜਾ ਹੈਗਾ ਲੋਕਤੰਤਰ ਦੇ ਚੌਥੇ ਥੰਮ ਮੀਡੀਆ ਦੀ ਆਜ਼ਾਦੀ ਦਾ ਦਿਨ ਹੈ, ਪਰ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਹਾਂ, ਯੂਕਰੇਨ ਦੀ ਪੱਤਰਕਾਰ ਵਿਕਟੋਰੀਆ ਰੋਹਚੀਨਾ, ਜਿਹੜੀ ਕਿ ਰੂਸ ਦੇ ਹਮਲਿਆਂ ਦੀ ਫਰੰਟ ਲਾਈਨ ਤੋਂ ਰਿਪੋਰਟ ਕਰ ਰਹੀ ਸੀਗੀ, ਅਗਸਤ 2023 ਦੇ ਵਿੱਚ ਜਿਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਉਸ ਤੋਂ ਬਾਅਦ ਉਹਦੀ ਭਾਲ ਕੀਤੀ ਜਾਂਦੀ ਹੈ। ਪਰ ਅਫਸੋਸ ਕਿ ਮਈ 2024 ਦੇ ਵਿੱਚ ਪੁਸ਼ਟੀ ਜ਼ਰੂਰ ਕਰ ਦਿੱਤੀ ਰੂਸ ਨੇ ਕਿ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ, ਹਿਰਾਸਤ ਦੇ ਵਿੱਚ ਲੈ ਲਿਆ। ਅਫਸੋਸ, 19 ਸਤੰਬਰ 2024 ਨੂੰ ਜਿਹੜਾ ਹੈਗਾ ਉਹਦੀ ਮੌਤ ਹੋ ਜਾਂਦੀ ਹੈ ਤੇ ਫਰਵਰੀ 2025 ਵਿੱਚ ਉਸ ਦੀ ਜਿਹੜੀ ਲਾਸ਼ ਹੈ ਉਹ ਯੂਕਰੇਨ ਨੂੰ ਵਾਪਸ ਦਿੱਤੀ ਜਾਂਦੀ ਹੈ। ਪਰ ਇਹਦੇ ਵਿੱਚ ਜੋ ਕੁਝ ਹੋਇਆ ਉਹ ਬਹੁਤ ਮੰਦਭਾਗਾ ਹੋਇਆ ਕਿ ਉਸ ਲੜਕੀ ਦੀ ਜਿਹੜੀ ਮੌਤ ਹੁੰਦੀ ਆ, ਜਦੋਂ ਉਹਦੀ ਡੈੱਡ ਬਾਡੀ ਹੈਗੀ ਆ ਯੂਕਰੇਨ ਦੇ ਵਿੱਚ ਵਾਪਸ ਜਾਂਦੀ ਹੈ, ਦੇਖਿਆ ਜਾਂਦਾ ਹੈ ਕਿ ਉਹਦੀਆਂ ਪਸਲੀਆਂ ਤੋੜ ਦਿੱਤੀਆਂ ਜਾਂਦੀਆਂ, ਉਹਦੀਆਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ, ਉਹਦਾ ਵਿੱਚੋਂ ਦਿਮਾਗ ਕੱਢ ਦਿੱਤਾ ਜਾਂਦਾ। ਗਲੇ ਦੇ ਉੱਪਰ ਬਹੁਤ ਗਹਿਰੇ ਨਿਸ਼ਾਨ ਸੀ, ਲੱਤਾਂ ਦੇ ਉੱਪਰ ਬਿਜਲੀ ਦੇ ਝਟਕੇ ਲਾਏ ਗਏ। ਕੀ ਅਸੀਂ ਕਵਾਂਗੇ ਕਿ ਲੋਕਤੰਤਰ ਦੇ ਚੌਥੇ ਥੰਮ ਮੀਡੀਆ ਦਾ ਸੱਚਮੁੱਚ ਆਜ਼ਾਦੀ ਦਿਵਸ ਹੈ? ਕੀ ਅਸੀਂ ਇਹ ਗੱਲ ਕਰਾਂਗੇ? ਵੇਖੋ, 1996 ਦੇ ਵਿੱਚ ਉਸ ਪੱਤਰਕਾਰ ਨੇ ਜਨਮ ਲਿਆ, ਉਸ ਲੜਕੀ ਨੇ, ਤੇ ਬਹੁਤ ਛੋਟੀ ਉਮਰ ਦੇ ਵਿੱਚ ਨਿਡਰਤਾ ਤੇ ਹੱਕ ਸੱਚ ਦੀ ਗੱਲ ਕਰਨ ਲੱਗ ਗਈ ਸੀ ਉਹ ਕੁੜੀ। ਪਰ ਜਿਹੜਾ ਹੈਗਾ ਰੂਸ ਤੇ ਯੂਕਰੇਨ ਦੀ ਜਿਹੜੀ ਜੰਗ ਚੱਲੀ ਹੈ, ਉਹਦੀਆਂ ਖਬਰਾਂ ਸਹੀ ਤਰੀਕੇ ਦੇ ਨਾਲ ਦਿਖਾਈਆਂ ਗਈਆਂ, ਕਿਉਂਕਿ ਆਪਾਂ ਵੇਖਦੇ ਹਾਂ ਜਦੋਂ ਕੋਈ ਵੀ ਪੱਤਰਕਾਰ ਜਿਹੜੀ ਹੱਕ ਸੱਚ ਦੀ ਗੱਲ ਕਰਦਾ, ਕਿਸੇ ਵੀ ਮੁਲਕ ਦੇ ਵਿੱਚ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਤੇ ਤਸ਼ੱਦਦ ਕੀਤਾ ਜਾਂਦਾ ਹੈ ਜਾਂ ਉਹਨੂੰ ਮਾਰ ਦਿੱਤਾ ਜਾਂਦਾ ਹੈ। ਪਰ ਜਦੋਂ ਅਜਿਹੀਆਂ ਘਟਨਾਵਾਂ ਵੇਖਦੇ ਹਾਂ ਤੇ ਫਿਰ ਇਹ ਹੁੰਦਾ ਕਿ ਕੀ ਸੱਚ ਬੋਲੀਏ ਕੀ ਸੱਚ ਲਿਖੀਏ, ਕੀ ਸੱਚ ਦਿਖਾਈਏ? ਪਰ ਜਿਹੜਾ ਇਹ ਵਿਕਟੋਰੀਆ ਇਸ ਪੱਤਰਕਾਰ ਦੇ ਨਾਲ ਹੋਇਆ, ਬਹੁਤ ਮੰਦਭਾਗਾ ਹੋਇਆ, ਕਿਉਂਕਿ ਕੁਦਰਤ ਨੇ ਇਹ ਧਰਤੀ ਬਣਾਈ, ਪਰ ਬੰਦੇ ਨੇ ਕੀ ਕੀਤਾ? ਇਸ ਧਰਤੀ ਨੂੰ ਵੰਡ ਲਿਆ, ਸਰਹੱਦਾਂ ਬਣਾ ਲਈਆਂ, ਕੰਡੇਦਾਰ ਤਾਰਾਂ ਲਾ ਲਈਆਂ, ਦਿਲ ਦੇ ਵਿੱਚ ਨਫ਼ਰਤ ਭਰ ਲਈ ਜਾਤਾਂ ਪਾਤਾਂ ਕਰਕੇ, ਧਰਮ ਦਾ ਕਰਕੇ, ਤੇ ਜਿਹੜਾ ਫਿਰਕੂਵਾਦ ਹੈ ਉਹ ਦਿਨ ਬ ਦਿਨ ਵੱਧਦਾ ਗਿਆ। ਵੇਖਦੇ ਆ ਕਿ ਜੰਗਾਂ ਦਾ ਮਾਹੌਲ ਬਣ ਜਾਂਦਾ ਹੈ, ਪਰ ਉਹਦੇ ਵਿੱਚ ਕੀ ਹੁੰਦਾ, ਜਿਹੜੇ ਆਮ ਲੋਕ ਹੈ, ਕਸ਼ਟ ਉਹਨਾਂ ਨੂੰ ਝੱਲਣਾ ਪੈਂਦਾ, ਤਸ਼ੱਦਦ ਉਹਨਾਂ ਨੂੰ ਝੱਲਣਾ ਪੈਂਦਾ। ਜੇ ਆਪਾਂ ਗੱਲ ਕਰ ਲਈਏ ਪਾਕਿਸਤਾਨ, ਲੋਕਾਂ ਨੇ ਥੋੜਾ ਮੰਗਿਆ ਸੀ, ਸਰਕਾਰ ਦੀਆਂ ਰਾਜਨੀਤੀਆਂ ਦੇ ਨਾਲ ਬਣਿਆ। ਜੇ ਪਿੱਛੇ ਜੇ ਕੁਛ ਜਿਹੜਾ ਹੈਗਾ ਸਰਹੱਦਾਂ ਦੇ ਉੱਪਰ ਰਿਸ਼ਤੇ ਸੀਗੇ, ਉਹ ਸਹੀ ਬਣਨ ਲੱਗ ਗਏ ਸੀ, ਤਾਂ ਜਿਹੜਾ ਪਹਿਲਗਾਮ ਹਮਲਾ ਹੋਇਆ, ਉਸ ਤੋਂ ਬਾਅਦ ਫੇਰ ਆ ਜਿਹੜੀ ਵਿਰੋਧਤਾ ਉਹ ਸ਼ੁਰੂ ਹੋ ਗਈ। ਕਿੱਥੇ ਰਹਿ ਗਿਆ ਏਕੇ ਦੀ ਗੱਲ? ਕਿੱਥੇ ਰਹਿ ਗਈ ਉਹ ਪਿਆਰ ਦੀ ਗੱਲ? ਕਿੱਥੇ ਰਹਿ ਗਈ ਉਹ ਸੱਚ ਦਿਖਾਉਣ ਦੀ ਗੱਲ? ਇਸ ਲੜਕੀ ਨੂੰ ਜਿਹੜਾ ਸੱਚ ਵਿਖਾਉਣਾ ਇੰਨਾ ਮਹਿੰਗਾ ਪੈ ਗਿਆ ਕਿ ਸਰੀਰ ਦੀ ਤੋੜ ਫੋੜ ਵੀ ਇਸ ਤਰੀਕੇ ਦੇ ਨਾਲ ਕੀਤੀ ਜਿਹਨੂੰ ਬਿਆਨ ਕਰਨਾ ਬਹੁਤ ਜ਼ਿਆਦਾ ਔਖਾ। ਪਰ ਹੱਦ ਤੇ ਉਦੋਂ ਹੋਈ ਕਿ ਰੂਸ ਨੇ ਜਿਹੜੀ ਇਸ ਲੜਕੀ ਦੀ ਲਾਸ਼ ਸੀ, ਇਹਦੀ ਡੈੱਡ ਬਾਡੀ ਸੀ, ਇਹਦੀ ਜਿਹੜੀ ਗਿਣਤੀ ਸੀ ਉਹ ਮਰਦਾਂ ਦੇ ਵਿੱਚ ਪਾ ਦਿੱਤੀ ਗਈ। ਪਰ ਜਦੋਂ ਇਹ ਬੱਚੀ ਦੀ ਲਾਸ਼ ਯੂਕਰੇਨ ਦੇ ਵਿੱਚ ਆਉਂਦੀ ਹੈ ਤੇ ਬਹੁਤ ਵੱਡੇ ਜਿਹੜੇ ਖੁਲਾਸੇ ਆ ਉਹ ਹੋਏ ਆ। ਕੀ ਸੱਚ ਵਿਖਾਉਣਾ ਇੱਕ ਗੁਨਾਹ ਹੈ? ਕੀ ਸੱਚ ਬੋਲਣਾ ਇੱਕ ਗੁਨਾਹ ਹੈ? ਕੀ ਸੱਚ ਲਿਖਣਾ ਇੱਕ ਗੁਨਾਹ ਹੈ? ਅੱਜ ਇਸ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਦੇ ਆਜ਼ਾਦੀ ਦਿਵਸ ਤੇ ਇਹ ਖਬਰ ਪੜ੍ਹਦਿਆਂ, ਇਹ ਖਬਰ ਸੁਣਾਉਂਦਿਆਂ ਬੇਹੱਦ ਅਫਸੋਸ ਹੋਇਆ। ਤੁਸੀਂ ਦੱਸਿਓ ਕਿ ਇਸ ਤਰੀਕੇ ਦੇ ਨਾਲ ਕਿਸੇ ਔਰਤ ਦੇ ਨਾਲ ਜਾਂ ਸੱਚ ਬੋਲਣ ਵਾਲੇ ਸ਼ਖਸ ਦੇ ਨਾਲ ਇੰਨੀ ਦਰਿੰਦਗੀ ਕਰਨੀ ਚਾਹੀਦੀ ਹੈ? ਉੱਥੋਂ ਦੀ ਫੌਜ ਨੇ ਅਰੈਸਟ ਕੀਤਾ, ਕਿਹੜੇ ਤਰੀਕੇ ਦੇ ਨਾਲ ਉਹਨੂੰ ਜਿਹੜੇ ਤਸੀਹੇ ਦਿੱਤੇ ਗਏ। ਤੁਸੀਂ ਵੇਖੋ, ਜਿਹੜਾ ਇਹਦੇ ਵਿੱਚ ਜ਼ਿਕਰ ਆਉਂਦਾਗਾ ਕਿ ਅਗਸਤ 2023 ਦੇ ਵਿੱਚ ਉਹ ਜਿਹੜਾ ਰੂਸ ਦੇ ਕਬਜ਼ੇ ਵਾਲੇ ਖੇਤਰ ਵਿੱਚ ਰਿਪੋਰਟਿੰਗ ਕਰ ਰਹੀ ਸੀ, ਉੱਥੋਂ ਦੀਆਂ ਖਬਰਾਂ ਕਰ ਰਹੀ ਸੀ, ਉਦੋਂ ਉਹ ਲਾਪਤਾ ਹੋ ਗਈ ਸੀ। ਤੇ ਮਈ 2024 ਵਿੱਚ ਪੁਸ਼ਟੀ ਕਰਦਾ ਰੂਸ ਕਿ ਇਹ ਜਿਹੜੀ ਪੱਤਰਕਾਰਤਾ ਹੈਗੀ ਆ ਵਿਕਟੋਰੀਆ ਰੋਹਚੀਨਾ, ਇਹ ਸਾਡੇ ਕਬਜ਼ੇ ਦੇ ਵਿੱਚ ਹੈਗੀ ਹੈਗੀ, ਇਹਨੂੰ ਅਸੀਂ ਹਿਰਾਸਤ ਦੇ ਵਿੱਚ ਲੈ ਲਿਆ। ਅਫਸੋਸ, ਉਸ ਦੀ ਜਿਹੜੀ ਮੌਤ ਆ 19 ਸਤੰਬਰ 2024 ਨੂੰ ਹੋਈ। ਕਿੰਨਾ ਟਾਈਮ ਉਸ ਲੜਕੀ ਨੇ ਤਸ਼ੱਦਦ ਝੱਲਿਆ। ਕੱਲੀਆਂ ਅੱਖਾਂ, ਮਾਈਂਡ, ਲੱਤਾਂ ਜਾਂ ਪਸਲੀਆਂ ਨਹੀਂ ਤੋੜੀਆਂ ਹੋਣੀਆਂ, ਉਹਦੇ ਨਾਲ ਬਲਾਤਕਾਰ ਵਰਗੇ ਘਿਨਾਉਣਾ ਅਪਰਾਧ ਵੀ ਕੀਤਾ ਗਿਆ ਹੋਊ। ਬਹੁਤ ਸਾਰੀਆਂ ਰਿਪੋਰਟਾਂ ਦੇ ਵਿੱਚ ਇਹ ਖੁਲਾਸਾ ਜਿਹੜਾ ਹੋਇਆਗਾ। ਪਰ ਕੀ ਜਿਹੜੀਆਂ ਸਰਹੱਦਾਂ ਬਣਾ ਲਈਆਂ ਗਈਆਂ, ਕੰਡੇਦਾਰ ਤਾਰ ਬਣਾ ਲਈ ਗਈ, ਉੱਥੇ ਬੰਦੇ ਦਾ ਮਾਈਂਡ ਕਿਹੋ ਜਿਹਾ ਹੋ ਗਿਆ? ਬੇਸ਼ੱਕ ਤਰੱਕੀ ਬਹੁਤ ਕੀਤੀ ਬੰਦੇ ਨੇ, ਜਿਹੜਾ ਕੰਮ ਦਿਨ ਬ ਦਿਨ ਸਾਲਾਂ ਬੱਧੀ ਸੀ ਉਹ ਘੰਟਿਆਂ 'ਚ ਖਤਮ ਹੋਣ ਲੱਗ ਗਿਆ, ਪਰ ਓਨਾ ਹੀ ਇਸ ਬੰਦੇ ਨੇ ਜ਼ਿੰਦਗੀ ਜਿਉਣੀ ਭੁੱਲ ਗਿਆ, ਆਨੰਦ ਮਾਣਨਾ ਭੁੱਲ ਗਿਆ, ਮੌਤ ਨੂੰ ਓਨਾ ਕਲੋਜ਼ ਕਰ ਲਿਆ। ਪਰ ਇਸ ਵਿਕਟੋਰੀਆ ਰੋਹਚੀਨਾ ਦੀ ਜਿਹੜੀ ਮੌਤ ਆ, ਇਹਨੇ ਸੱਚਮੁੱਚ ਇਨਸਾਨੀਅਤ, ਮਨੁੱਖਤਾ ਨੂੰ ਤੇ ਫੌਜਾਂ ਨੂੰ ਮੈਂ ਕਹਾਂ ਸ਼ਰਮਸ਼ਾਰ ਕੀਤਾ ਕਿ ਇੱਕ ਸੱਚ ਵਿਖਾਉਣ ਵਾਲੀ ਉਸ ਭੋਲੀ ਭਾਲੀ ਕੁੜੀ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਮਾਰ ਦਿੱਤਾ ਗਿਆ।